ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ। Program- ਗੱਲਾਂ ਚੋਂ ਗੱਲਾਂ ਤੇ ਟੀਵੀ ਵੇਖ ਰਹੇ ਹੋ ਤੁਸੀਂ Tarn Taran TV। ਗੱਲਾਂ ਚੋਂ ਗੱਲਾਂ ਦੇ ਵਿੱਚ ਤੁਹਾਨੂੰ ਪਤਾ ਅਸੀਂ ਕਲਾ ਜਗਤ ਦੇ ਨਾਲ ਜੁੜੀਆਂ ਸ਼ਖਸੀਅਤਾਂ ਨੂੰ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਿੰਦੇ ਹਾਂ। ਅੱਜ ਵਾਲੀ ਜਿਹੜੀ ਹਸਤੀ ਆ ਉਹ ਵੀ ਕਲਾ ਜਗਤ ਦੇ ਨਾਲ ਤਾਂ ਜੁੜੀ ਜੁੜੀ ਆ, ਕਲਾ ਖੇਤਰ ਦੇ ਵਿੱਚ ਉਹ ਲਿਖਦੇ ਵੀ ਆ, ਗਾਉਂਦੇ ਵੀ ਆ ਤੇ ਨਾਲ ਦੀ ਨਾਲ ਉਹਨਾਂ ਦੇਸ਼ ਦੀ ਸੇਵਾ ਵੀ ਕੀਤੀ ਆ। ਆਰਮੀ ਚੋਂ ਰਿਟਾਇਰ ਨੇ ਤੇ ਸੱਭਿਆਚਾਰਕ ਜਿਹਾ ਲਿਖਦੇ ਤੇ ਗਾਉਂਦੇ ਨੇ। ਬਹੁਤ ਗੀਤ ਉਹਨਾਂ ਦੇ ਰਿਲੀਜ਼ ਹੋਏ ਆ, ਟੀਵੀ ਤੇ ਵੀ ਆਉਂਦੇ ਰਹਿੰਦੇ, ਜਲੰਧਰ ਦੂਰਦਰਸ਼ਨ ਦੇ ਹੋਰ ਪ੍ਰੋਗਰਾਮਾਂ ਦੇ ਵਿੱਚ ਵੀ, ਜਲੰਧਰ ਦੂਰਦਰਸ਼ਨ ਤੇ ਹੋਰ ਟੀਵੀ ਚੈਨਲਾਂ ਤੇ ਵੀ ਉਹਨਾਂ ਦੇ ਗੀਤ ਚੱਲਦੇ ਰਹਿੰਦੇ ਆ। ਅੱਜ ਸਾਡੇ ਨਾਲ ਸਾਬਕਾ ਫੌਜੀ Gurmej Sahota, ਜਿਹੜੇ ਗੀਤਕਾਰ ਵੀ ਤੇ ਗਾਇਕ ਵੀ ਨੇ, ਅੱਜ ਦੇ Program- ਗੱਲਾਂ ਚੋਂ ਗੱਲਾਂ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਣਗੇ। ਪਹਿਲਾਂ ਕਰਦੇ ਹਾਂ ਸਵਾਗਤ, ਬਾਕੀ ਦੀ ਗੱਲਬਾਤ ਫੇਰ ਤੋਰਦੇ ਹਾਂ। ਸਹੋਤਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਹੁੰਦਲ ਸਾਹਿਬ, ਤੁਹਾਡੀ Tarn Taran TV ਦੀ ਸਾਰੀ ਟੀਮ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਜਿਨ੍ਹਾਂ ਨੇ ਆਪਣੇ ਵਿਹੜੇ ਦੇ ਵਿੱਚ ਉਹਨੂੰ ਬੁਲਾਇਆ ਤੇ ਦਰਸ਼ਕਾਂ ਦੇ ਰੂਬਰੂ ਕੀਤਾ, ਤੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਹੁਤ ਮਿਹਰਬਾਨੀ। ਹੋਰ ਸੁਣਾਓ, ਠੀਕ ਠਾਕ?
ਬਿਲਕੁਲ ਵਧੀਆ ਜੀ, ਮਾਲਕ ਦੀ ਕਿਰਪਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਜ਼ਿੰਦਗੀ ਕਿੱਦਾਂ ਚੱਲ ਰਹੀ? ਜ਼ਿੰਦਾਬਾਦ, ਕੀ ਰੁਝੇਵੇਂ ਚੱਲਦੇ ਅੱਜ ਕੱਲ੍ਹ ਫਿਰ?
ਜਿਵੇਂ ਇਦਾਂ ਹੀ ਆ, ਥੋੜ੍ਹਾ ਬਹੁਤਾ ਹਲਕੇ ਫੁਲਕੇ ਤੁਹਾਨੂੰ ਪਤਾ ਪ੍ਰੋਗਰਾਮ ਚੱਲਦੇ ਹੀ ਰਹਿੰਦੇ ਆ।
ਹਾਂ, ਮੇਲੇ ਵਗੈਰਾ ਜੀ।
ਗਾਂਹ ਹੁਣ ਮੇਲੇ ਸ਼ੁਰੂ ਹੋਣ ਵਾਲੇ ਆ ਤੇ ਆਪਣਾ ਤਾਂ ਤੁਸੀਂ ਪਹਿਲਾਂ ਦੱਸ ਹੀ ਚੁੱਕੇ ਆ।
ਜੀ।
ਤੇ ਹੁੰਦਲ ਸਾਹਿਬ, ਮੈਂ ਦੱਸਦਾ ਦਰਸ਼ਕਾਂ ਨੂੰ ਕਿ ਸਾਡੇ ਨਾਲੋਂ ਵਧੀਆ ਸਿੰਗਰ ਆ, ਬਹੁਤ ਪੁਰਾਣੇ ਸਿੰਗਰ ਆ, ਤੇ ਪਹਿਲੀ ਵਾਰੀ ਟੀਵੀ ਤੇ ਲੈ ਕੇ ਆਉਣ ਵਾਲੇ ਮੈਨੂੰ 2015 ਦੇ ਵਿੱਚ ਹੁੰਦਲ ਸਾਹਿਬ, ਜਿਨ੍ਹਾਂ ਦੇ ਕੋਲ ਮੈਂ ਕੱਲ੍ਹ ਹੀ ਵਿਸਾਖੀ ਲੰਘ ਕੇ ਗਈ ਆ, ਤੇ ਆਪਾਂ ਵਿਸਾਖੀ ਦਾ ਗੀਤ ਜਿਹੜਾ ਸਭ ਤੋਂ ਪਹਿਲਾਂ ਫਸਟ ਵੇ ਚੈਨਲ ਦੇ ਉੱਤੇ ਇਹਨਾਂ ਨੇ ਮੇਰੀ ਮਤਲਬ ਭਰਾਵਾਂ ਤੌਰ ਤੇ, ਕਲਾਕਾਰ ਤੌਰ ਤੇ ਨਹੀਂ, ਤੇ 2015 ਤੋਂ ਮੇਰਾ ਪਿਆਰ ਇਹਨਾਂ ਨਾਲ ਇਦਾਂ ਦਾ ਪਿਆ ਵੀ ਮਤਲਬ ਭਰਾਵਾਂ ਵਾਲਾ ਪਿਆਰ ਆ।
ਹਾਂਜੀ, ਬਿਲਕੁਲ।
ਤੇ ਖੁਦ ਵਧੀਆ ਸਿੰਗਰ ਹੋਣ ਦੇ ਨਾਤੇ ਵੀ ਇਹ ਦੂਜੇ ਸਿੰਗਰ ਨੂੰ ਪ੍ਰਮੋਟ ਕਰਨਾ ਬੜੀ ਵੱਡੀ ਗੱਲ ਹੁੰਦੀ ਆ।
ਤੇ ਭਾਜੀ ਰਿਟਾਇਰ ਕਦੋਂ ਹੋਏ, ਸਾਡੇ ਦਰਸ਼ਕਾਂ ਨੂੰ ਦੱਸੋ ਜਰਾ,
ਹਾਂਜੀ, ਮੈਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ 2017 ਦੇ ਵਿੱਚ ਮੈਂ ਰਿਟਾਇਰ ਹੋਇਆ, ਤਕਰੀਬਨ 24 ਸਾਲ ਨੌਕਰੀ ਜਿਹੜੀ ਆਰਮੀ ਦੀ ਕਰਕੇ।
ਤੇ ਆਪਣਾ ਅਹੁਦਾ ਵੀ ਦੱਸੋ ਵੀ ਕਿਸ ਅਹੁਦੇ ਤੋਂ ਰਿਟਾਇਰ ਹੋਏ।
ਮੈਂ ਸੂਬੇਦਾਰ ਰਿਟਾਇਰ ਹੋਇਆ ਜੀ ਆਰਮੀ ਦੇ ਵਿੱਚੋਂ, ਤੇ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਸਾਡੇ ਅਫਸਰ ਸਾਹਿਬਾਨ ਜਿਨ੍ਹਾਂ ਨੇ ਮੈਨੂੰ ਮੇਰੇ ਸ਼ੌਂਕ ਦੇ ਨਾਲ ਜੋੜ ਕੇ ਵੀ, ਤੇ ਜਿੰਨੇ ਤਕਰੀਬਨ ਇੱਕ ਜਦੋਂ ਸਿਪਾਹੀ ਭਰਤੀ ਹੁੰਦਾ ਤੇ ਲਾਸਟ ਰੈਂਕ ਸਾਡਾ ਸੂਬੇਦਾਰ ਹੀ ਹੁੰਦਾ, ਜਿਹੜਾ ਉਹ ਤੋਂ ਅਗਲਾ ਜਿੱਦਾਂ ਕੈਪਟਨ ਰੈਂਕ ਆ, ਸੂਬੇਦਾਰ ਮੇਜਰ ਆ, ਉਹ ਕਿਸਮਤ ਦੇ ਨਾਲ।
ਜੀ। ਜੀ। ਜੀ।
ਤੇ ਫਿਰ ਵੀ ਮੈਂ ਆਪਣੇ ਸ਼ੌਂਕ ਦਾ ਕਰਕੇ 4 ਸਾਲ ਪਹਿਲਾਂ ਆਉਣ ਦਾ ਕਰਕੇ ਮੈਨੂੰ ਕੋਈ ਗਿਲਾ ਜਾਂ ਇਤਰਾਜ਼ ਨਹੀਂ ਆ।
ਅੱਛਾ ਜੀ।
ਮੇਰੇ ਅਫਸਰਾਂ ਨੇ ਬਹੁਤ ਜ਼ੋਰ ਲਾਇਆ ਅਗਲੇ ਰੈਂਕ ਵਾਸਤੇ, ਮਤਲਬ ਪੂਰਾ ਮੈਨੂੰ ਪ੍ਰਮੋਟ ਕੀਤਾ ਸੀ ਉਹਨਾਂ, ਪਰ ਮੇਰਾ ਮਨ ਕੀਤਾ ਵੀ ਨਹੀਂ, ਹੁਣ ਜਾ ਕੇ ਸੱਭਿਆਚਾਰਕ ਦੀ ਸੇਵਾ ਜਿਹੜੀ ਉਹ ਵੀ ਕਰਨੀ ਜ਼ਰੂਰੀ ਆ, ਤੇ ਆਪਣੀ ਜ਼ਿੰਦਗੀ ਦੇ ਨਾਲ ਨਾਲ ਥੋੜ੍ਹਾ ਜਿਹਾ ਆਪਣਾ ਇਹ ਦੁਨੀਆ, ਬਾਹਰਲੀ ਦੁਨੀਆ ਵੇਖੀ ਆਪਾਂ, ਸ਼ੁਗਲ ਮੇਲਾ ਵੀ ਜ਼ਰੂਰੀ ਹੈ, ਹਨਾ।
ਜੀ। ਜੀ। ਜੀ ਜੀ ਜੀ। ਹਾਂ ਵੀ ਆਪਣਾ ਸ਼ੁਗਲ ਮੇਲਾ ਵੀ ਕਰਨਾ ਚਾਹੀਦਾ। ਜੀ ਜੀ ਜੀ। ਸਾਡੇ ਦਰਸ਼ਕਾਂ ਨੂੰ ਆਪਣਾ ਨਾ ਪਿੰਡ ਬਾਰੇ, ਜ਼ਿਲ੍ਹੇ ਬਾਰੇ ਦੱਸੋ।
ਮੇਰਾ ਪਿੰਡ ਜੀ ਬਾਬਾ ਬਕਾਲਾ ਸਾਹਿਬ, ਸਾਰਿਆਂ ਨੇ ਸੁਣਿਆ, ਗੁਰੂ ਤੇਗ ਬਹਾਦਰ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਆ।
ਜੀ।
ਤੇ ਨਾਲ ਹੀ ਸਾਡੇ ਚੋਲਾ ਸਾਹਿਬ ਗੁਰਦੁਆਰਾ ਕਾਲੇਕੇ ਸਾਹਿਬ।
ਜੀ।
ਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਜਿਨ੍ਹਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਆ।
ਜੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਉੱਥੇ ਜਿਹੜਾ ਸੁਨਹਿਰੀ ਤਿੱਲੇ ਦੇ ਨਾਲ ਜੜਿਆ ਹੋਇਆ ਚੋਲਾ ਪਿਆ ਉੱਥੇ ਜੀ। ਤੇ ਉਹਦੇ ਨਾਲ ਛੋਟਾ ਜਿਹਾ ਪਿੰਡ ਜਸਪਾਲ ਆ।
ਠੀਕ ਹੈ ਜੀ। ਤੇ ਕਾਲੇ ਕਿਆਂ ਦੇ ਨੇੜੇ।
ਕਾਲੇ ਕਿਆਂ ਦੇ ਨੇੜੇ।
ਠੀਕ ਹੈ ਜੀ।
ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਵਾਹ। ਤੇ ਪਿੰਡ ਜਸਪਾਲ।
ਜੀ, ਜੀ, ਜੀ। ਅੱਛਾ, ਇਹ ਜਦੋਂ ਆਰਮੀ 'ਚ ਗਏ ਤੇ ਉਦੋਂ ਚੇਟਕ ਤੇ ਤੁਹਾਨੂੰ ਪਹਿਲਾਂ ਵੀ ਹੋਊਗੀ, ਹੈ ਨਾ, ਪੜ੍ਹਦਿਆਂ ਵੀ ਲੱਗ ਜਾਂਦੀ ਅਕਸਰ ਇਹ।
ਬਿਲਕੁਲ।
ਤੇ ਉਹ ਕਿੱਦਾਂ ਚੱਲਦਾ ਰਿਹਾ, ਫਿਰ ਭਰਤੀ ਹੋ ਗਏ ਸਾਰਾ, ਥੋੜ੍ਹਾ ਗਾਇਕੀ ਦੀ ਜਿਹੜੀ ਚੇਟਕ ਉਹਦੇ ਬਾਰੇ ਦੱਸੋ, ਕਿੱਦਾਂ ਕਿੱਦਾਂ ਲੱਗੀ, ਕਿੱਦਾਂ ਕਿੱਦਾਂ ਸਰਕਲ ਜਿਹੜਾ ਇਹ ਤੁਹਾਡੀ ਰਿਟਾਇਰਮੈਂਟ ਤੱਕ ਚੱਲਦਾ ਔਰ ਅੱਜ ਵੀ ਬਰਕਰਾਰ ਆ।
ਹਾਂਜੀ, ਕਿਉਂ ਆਪਾਂ ਜਦੋਂ ਪੰਜਵੀਂ ਛੇਵੀਂ ਦੇ ਵਿੱਚ ਜਦੋਂ ਆਪਾਂ ਪੜ੍ਹਦੇ ਹਾਂ, ਤੇ ਅੱਜ ਕੱਲ੍ਹ ਸ਼ਾਇਦ ਪਤਾ ਨਹੀਂ ਲੱਗਦੇ ਆ ਕਿ ਨਹੀਂ, ਉਸ ਟਾਈਮ ਤੇ ਬਾਲ ਸਭਾ ਲੱਗਦੀ ਹੁੰਦੀ ਸੀ।
ਹਾਂਜੀ। ਜੀ, ਬਿਲਕੁਲ।
ਤੇ ਮੈਂ ਚੌਥੀ ਪੰਜਵੀਂ ਦੇ ਵਿੱਚ ਉਹਨਾਂ ਗਾਉਣਾ ਜਦੋਂ ਸ਼ੁਰੂ ਕੀਤਾ, ਉਹਦੇ ਬਾਅਦ ਚ ਆਸਤੇ ਆਸਤੇ ਛੇਵੀਂ ਦੇ ਵਿੱਚ ਗਿਆ, ਉੱਥੇ ਸਾਡੇ ਟੀਚਰ ਵਧੀਆ ਸੀ ਜਿਹੜੇ ਇਸ ਚੀਜ਼ ਨੂੰ ਪਿਆਰ ਕਰਦੇ ਸੀ। ਤੇ ਨਾਲ ਨਾਲ ਮੈਂ ਉਹਦੇ ਫਿਰ ਧਾਰਮਿਕ ਪ੍ਰੋਗਰਾਮ ਜਿੱਦਾਂ ਪਿੰਡਾਂ ਦੇ ਵਿੱਚ ਉਸ ਟਾਈਮ ਦੇ ਉੱਤੇ ਕਿਸੇ ਨੇ ਸੁਖਮਨੀ ਸਾਹਿਬ ਪਾਠ ਕਰਾਇਆ, ਜੀ। ਕਿਸੇ ਨੇ ਅਖੰਡ ਪਾਠ ਸਾਹਿਬ ਕਰਾਇਆ ਖੁਸ਼ੀ ਦਾ। ਤੇ ਉੱਥੇ ਜਾ ਕੇ ਮੈਂ ਮਤਲਬ ਦੋ ਤਿੰਨ, ਇੱਕ ਅੱਧਾ ਸਾਜ਼ੀ ਹੁੰਦਾ ਸੀ, ਤਿੰਨ ਕੁ ਜਣਿਆਂ ਨੇ ਜਾ ਕੇ ਅਸੀਂ ਤੇ ਗੁਰਦੁਆਰਾ ਸਾਹਿਬ ਦੇ ਪ੍ਰੋਗਰਾਮ ਤੋਂ ਸਟਾਰਟ, ਜਿਹੜੀ ਗੁਰੂ ਮਹਾਰਾਜ ਦੇ ਪ੍ਰੋਗਰਾਮ ਤੋਂ ਧਾਰਮਿਕ ਪ੍ਰੋਗਰਾਮ ਪਹਿਲਾਂ ਮੈਂ ਕਰਦਾ ਰਿਹਾ।
ਉੱਥੋਂ ਸ਼ੁਰੂਆਤ ਹੋਈ।
ਤੇ ਫਿਰ ਥੋੜ੍ਹਾ ਜਿਹਾ ਸਮਾਂ ਉਸ ਟਾਈਮ ਤੇ ਤੁਹਾਨੂੰ ਪਤਾ 84 ਦੇ ਬਾਅਦ ਚ ਜਿੱਦਾਂ ਦਾ ਸਮਾਂ ਸੀ।
ਬਿਲਕੁਲ।
ਤੇ ਧਾਰਮਿਕ ਜਿਹੜੀਆਂ ਸਟੇਜਾਂ ਮੈਂ ਕਰਦਾ ਕਰਦਾ ਆਰਮੀ ਦੇ ਵਿੱਚ ਜਿਹੜਾ ਭਰਤੀ ਹੋਇਆ।
ਅੱਛਾ ਜੀ।
ਤੇ ਉੱਥੇ ਜਾ ਕੇ ਵੀ ਮਾਲਕ ਦੀ ਕਿਰਪਾ ਨਾਲ ਚਲੋ ਵਧੀਆ, ਜਿੱਦਾਂ ਉਹ ਮਾਲਕ ਮਦਦ ਕਰੇ ਨਾ, ਤੇ ਆਪਣਾ ਧਿਆਨ ਮਾਲਕ ਵੱਲ ਹੋਵੇ ਤੇ ਮਾਲਕ ਦਾ ਆਪਣੇ ਆਪ ਹੋ ਜਾਂਦਾ।
ਹਾਂਜੀ। ਬਿਲਕੁਲ, ਬਿਲਕੁਲ, ਬਿਲਕੁਲ।
ਉੱਥੇ ਵਧੀਆ ਅਫਸਰ ਮਿਲੇ ਸਾਨੂੰ, ਜੀ। ਜਿਨ੍ਹਾਂ ਨੇ ਮੇਰੀ ਇੱਕ ਟੀਮ ਉੱਥੇ ਬਣਾਤੀ।
ਅੱਛਾ ਜੀ।
ਤੇ ਮੈਂ 17-18 ਸਾਲ ਫੌਜ ਦੇ ਵਿੱਚ ਵੀ ਮਤਲਬ ਇਹੀ ਪ੍ਰੋਗਰਾਮ ਜਿਹੜੇ ਕਲਚਰ ਪ੍ਰੋਗਰਾਮ, ਅੱਛਾ। ਪ੍ਰੋਗਰਾਮ ਜਦੋਂ ਫੌਜ ਦਾ ਕੋਈ ਆਉਣਾ, ਹਾਂਜੀ। ਕਦੀ ਸਕਿੱਟ ਤਿਆਰ ਕਰ ਲਈ, ਕੋਈ ਡਰਾਮਾ ਕਰ ਲਿਆ, ਕੋਈ ਗਾਣਾ ਵਜਾਣਾ ਕਰ ਲਿਆ, ਉਹ ਪੂਰੀ ਕਲਚਰ ਦੀ ਜਵਾਬਦਾਰੀ ਜਿਹੜੀ ਉੱਧਰ ਸਾਂਭਦੇ ਰਹੇ ਹਾਂ।
ਜੀ।
ਤੇ ਨਾਲ ਨਾਲ ਫਿਰ ਮੈਂ ਛੁੱਟੀ ਉਸ ਟਾਈਮ ਦੇ ਉੱਤੇ ਜਦੋਂ ਮੇਲੇ ਜਾਂ ਵਿਆਹ ਸ਼ਾਦੀ ਆਉਣੇ, ਤੇ ਉਸ ਟਾਈਮ ਤੇ ਮੈਂ ਛੁੱਟੀ ਬਚਾ ਕੇ ਰੱਖਦਾ ਸੀ।
ਹਾਂਜੀ। ਅੱਛਾ, ਅੱਛਾ।
ਤੇ ਮੇਲਿਆਂ ਦੇ ਵਿੱਚ ਮਤਲਬ ਛੁੱਟੀ ਆਉਣਾ।
ਅੱਛਾ।
ਅਨੰਦਪੁਰ ਸਾਹਿਬ ਜਾ ਕੇ ਧਾਰਮਿਕ ਪ੍ਰੋਗਰਾਮ ਸਟੇਜਾਂ ਦੇ ਉੱਤੇ, ਅੱਛਾ। ਮਤਲਬ ਜਿਹੜੇ ਹੋਲੇ ਮਹੱਲੇ ਦੇ ਉੱਤੇ ਛੋਟੇ ਛੋਟੇ ਪ੍ਰੋਗਰਾਮ, ਜਿੱਦਾਂ ਜਿੰਨੀ ਕੁ ਸਾਡੀ ਹਾਜ਼ਰੀ ਲੱਗਦੀ ਇੱਕ ਦੋ ਗਾਣਿਆਂ ਦੀ, ਉਦੋਂ ਲਾਉਂਦੇ ਰਹੇ ਹਾਂ।
ਹੋਲੇ ਮਹੱਲੇ ਦੇ। ਵੀ ਮਤਲਬ ਲਾਉਣੀ ਉਦੋਂ। ਠੀਕ, ਠੀਕ, ਠੀਕ ਆ। ਇਹ ਫਿਰ ਇਹ ਕੋਈ ਜਿਹੜੇ ਗੀਤ ਰਿਕਾਰਡ ਤੁਸੀਂ ਕੀਤੇ ਆ, ਇਹ ਸਰਵਿਸ ਦੇ ਦੌਰਾਨ ਕਰਦੇ ਰਹੇ ਜਾਂ ਆ ਕੇ ਕੀਤੇ ਹੁਣ 2 ਸਾਲਾਂ, ਤਿੰਨਾਂ ਚੋਂ?
ਇਹ ਨਹੀਂ, ਮੈਂ ਨਾ 2014 ਦੇ ਵਿੱਚ ਮੇਰੀ ਮਥੁਰਾ ਸੀ ਡਿਊਟੀ ਸੀ।
ਅੱਛਾ ਜੀ, ਮਥੁਰਾ।
ਤੇ ਮਥੁਰਾ ਮੈਂ ਨਾ ਗੁਰਦੁਆਰਾ ਸਾਹਿਬ ਇੱਕ ਪ੍ਰੋਗਰਾਮ ਕੀਤਾ ਤੇ ਸਾਡੇ ਕਰਨਲ ਸਾਹਿਬ ਹਰਿਆਣੇ ਦੇ ਸੀ ਉੱਥੇ।
ਅੱਛਾ ਜੀ।
ਉਹਨਾਂ ਜਦੋਂ ਪ੍ਰੋਗਰਾਮ ਸੁਣਿਆ ਉਹਨਾਂ ਦੀ ਮੇਮ ਸਾਹਿਬ ਨੇ, ਤੇ ਮੈਨੂੰ ਕਹਿੰਦੇ ਵੀ ਕਰਨਲ ਸਾਹਿਬ ਨੇ ਪੁੱਛਿਆ, ਕਹਿੰਦੇ, "ਯਾਰ, ਤੇਰੀ ਆਵਾਜ਼ ਚੰਗੀ ਆ, ਤੂੰ ਗਾਉਣਾ ਵਧੀਆ, ਹਾਂ, ਤੇ ਆਪਣੀ ਕੋਈ ਰਿਕਾਰਡਿੰਗ ਨਹੀਂ ਕਰਾਈ?"
ਅੱਛਾ ਜੀ।
ਮੈਂ ਫਿਰ ਦੱਸਿਆ, ਮੈਂ ਕਿਹਾ, "ਸਾਹਿਬ ਬਹਾਦਰ, ਮੈਂ ਆਰਮੀ ਦੇ ਅਫਸਰਾਂ ਤੋਂ ਡਰਦੇ ਨੇ ਰਿਕਾਰਡਿੰਗ ਨਹੀਂ ਕਰਾਈ। ਮੈਂ ਪ੍ਰੋਗਰਾਮ ਲਾਈਵ ਕਰਦਾ ਜ਼ਰੂਰ ਆ, ਹਾਂਜੀ, ਤੇ ਮੈਂ ਡਰਦਿਆਂ ਕਰਾਈ ਨਹੀਂ ਵੀ ਕੋਈ ਫੌਜ ਆਬਜੈਕਸ਼ਨ ਨਾ ਕਰੇ।" ਹਾਂ। ਉਹ ਮੈਨੂੰ ਕਹਿੰਦੇ ਵੀ ਮੈਂ ਤੈਨੂੰ ਨਾ ਲਾ ਬੁੱਕ ਵੇਖ ਕੇ, ਅੱਛਾ ਜੀ, ਫਿਰ ਦੱਸੂੰਗਾ।
ਠੀਕ ਆ।
ਫਿਰ ਉਹਨਾਂ ਮੈਨੂੰ ਇੱਕ ਦੋ ਦਿਨਾਂ ਤੱਕ ਵੇਖ ਕੇ ਮੈਨੂੰ ਆਂਹਦੇ, "ਗੁਰਮੇਜ, ਤੂੰ ਆਪਣਾ ਸ਼ੌਂਕ ਪੂਰਾ ਜਿਹੜਾ ਛੁੱਟੀ ਦੇ ਦੌਰਾਨ, ਹਾਂ, ਕਰ ਸਕਦਾ, ਫੌਜ ਨੂੰ ਕੋਈ ਇਤਰਾਜ਼ ਨਹੀਂ ਆ।
ਠੀਕ, ਠੀਕ, ਠੀਕ।
ਵੀ ਤੇਰੇ ਜਿਹੜੇ ਇਲਾਕੇ ਦੇ ਜਿਹੜੇ ਕਲਾਕਾਰ ਆ, ਹਾਂਜੀ, ਜੇ ਉਹਨਾਂ ਨੂੰ ਕੋਈ ਨਾ ਇਤਰਾਜ਼ ਹੋਵੇ। ਅੱਛਾ। ਤੇ ਉਸ ਟਾਈਮ ਦੇ ਉੱਤੇ ਸਾਡੇ ਵਧੀਆ ਕਲਾਕਾਰ ਸਾਡੇ ਇਲਾਕੇ ਦੇ ਜਿਹੜੇ ਮੰਨਦੇ, ਬਾਬਾ ਬਕਾਲਾ ਸਾਹਿਬ ਤੋਂ ਮਨਜੀਤ ਪੱਪੂ ਜੀ, ਵਾਹ, ਹਰਪਾਲ ਠੱਠੇ ਵਾਲਾ। ਹਾਂਜੀ। ਤੇ ਹਰਪਾਲ ਠੱਠੇ ਵਾਲਾ ਵੀ ਉਸ ਟਾਈਮ ਦੇ ਉੱਤੇ ਪ੍ਰਧਾਨ ਸੀ ਆਪਣੇ ਇੱਧਰੋਂ ਯੂਨੀਅਨ ਦੇ।
ਜੀ, ਜੀ, ਜੀ।
ਤੇ ਮੇਰਾ ਥੋੜ੍ਹਾ ਬਹੁਤਾ ਜ਼ਿਆਦਾ ਜਿਹੜਾ ਮੈਂ ਕਲੋਜ਼ ਪਰਿਵਾਰਕ ਤੌਰ ਤੇ ਮਨਜੀਤ ਪੱਪੂ ਜੀ ਦੇ ਨਾਲ, ਜੀ, ਸ਼ੁਰੂ ਤੋਂ ਰਿਹਾ।
ਠੀਕ ਆ।
ਛੋਟੇ ਹੁੰਦਿਆਂ ਜਿੱਦਾਂ ਪੜ੍ਹਦਿਆਂ ਤੋਂ ਵੀ ਇਹਨਾਂ ਦੇ ਨਾਲ ਮੇਰਾ ਪਿਆਰ ਰਿਹਾ। ਹਾਂਜੀ। ਤੇ ਅੱਜ ਵੀ ਮੇਰਾ ਪਰਿਵਾਰਕ ਰਿਲੇਸ਼ਨ ਇਹਨਾਂ ਦੇ ਨਾਲ, ਦਲਵਿੰਦਰ ਦਿਆਲਪੁਰੀ ਜੀ ਨਾਲ, ਵਾਹ, ਮਨਜੀਤ ਪੱਪੂ ਨਾਲ ਤੇ ਹਰਪਾਲ ਭਾਜੀ ਦੇ ਨਾਲ ਵੀ ਆਪਣੀ ਗੱਲਬਾਤ ਜਿਹੜੀ ਆ, ਇਹ ਥੋੜ੍ਹਾ ਥੋੜ੍ਹਾ ਉਦੋਂ ਘੱਟ ਸੀ, ਉਹਦੇ ਬਾਅਦ ਚ ਹੋਰ ਜ਼ਿਆਦਾ ਲੈਜਨ ਜਿੱਦਾਂ ਹੋ ਜਾਂਦਾ।
ਜੀ, ਜੀ, ਜੀ।
ਤੇ ਮੈਂ ਕਿਹਾ ਮੇਰੇ ਜਿਹੜੇ ਕਲਾਕਾਰ ਆ, ਹਾਂਜੀ, ਵੀ ਉਹ ਮੇਰੇ ਭਰਾਵਾਂ ਤੌਰ ਤੇ, ਵੱਡੇ ਭਰਾ ਸਾਰੇ, ਮੇਰਾ ਕੋਈ ਇਤਰਾਜ਼ ਨਹੀਂ ਕਰਨਗੇ।
ਜੀ, ਜੀ, ਜੀ।
ਉਸ ਟਾਈਮ ਤੇ ਮੈਂ ਫਿਰ ਇੱਕ ਜਿਹੜਾ ਤੁਸੀਂ ਪਹਿਲੀ ਵਾਰੀ ਗਾਣਾ ਮੇਰਾ ਲਾਇਆ, ਜੀ, ਵਿਸਾਖੀ ਵਾਲਾ, ਹਾਂਜੀ, 2014-15 ਦੇ ਵਿੱਚ ਜਿਹੜਾ ਮੈਂ ਗਾਣਾ ਕੀਤਾ ਸੀ, ਹਾਂਜੀ, ਉਹ ਵਿਸਾਖੀ ਦੇ ਪ੍ਰੋਗਰਾਮ 'ਚ ਆਪਾਂ ਤੁਸੀਂ ਫਸਟ ਵੇ ਤੇ ਕਾਫੀ ਦਿਨ ਚਲਾਇਆ।
ਬਿਲਕੁਲ।
ਤੇ ਉਹ ਬੜਾ ਵਧੀਆ ਗਾਣਾ ਲੋਕਾਂ ਨੇ ਪਸੰਦ ਕੀਤਾ। ਹਾਂਜੀ। ਫਿਰ ਉਹ ਗਾਣਾ ਆਡੀਓ ਮੇਰੀ ਦਲਵਿੰਦਰ ਦਿਆਲਪੁਰੀ ਜੀ ਕੋਲ ਪਹੁੰਚੀ। ਜੀ। ਉਹਨਾਂ ਨੇ ਫਾਸਟ ਵੇ ਤੇ ਆਪਾਂ ਤਿਆਰ ਕੀਤਾ ਸੀ। ਹਾਂਜੀ। ਉਹਨਾਂ ਨੇ ਫਿਰ ਆਸਤੇ ਆਸਤੇ ਮੈਨੂੰ ਡੀਡੀ ਪੰਜਾਬੀ ਦੇ ਸਪੈਸ਼ਲ ਪ੍ਰੋਗਰਾਮ ਜਿਹੜਾ ਵਿਸਾਖੀ ਦਾ, ਹਾਂਜੀ, ਤੇ ਉਹਨਾਂ ਨੇ ਵੀ ਉਹ ਮੇਰੀ ਮਦਦ ਕੀਤੀ, ਕਹਿੰਦੇ ਵੀ ਤੂੰ ਲੈ ਕੇ ਆ ਗਾਣਾ ਯਾਰ, ਲਾਈਏ।
ਉੱਥੇ ਕਰੀਏ ਆਪਾਂ।
ਤੇ ਬਸ ਵਾਹਿਗੁਰੂ ਦੀ ਕਿਰਪਾ ਨਾਲ ਜਿਉਂ ਫਿਰ ਚੱਲ ਸੋ ਚੱਲ ਕੰਮ ਜਿੱਦਾਂ ਤੁਹਾਡੇ ਵਰਗੇ ਭਰਾਵਾਂ ਦੀ ਕਿਰਪਾ ਨਾਲ ਚੱਲਦਾ ਰਿਹਾ।
ਕਿੰਨੇ ਕੁ ਗਾਣੇ ਕਰਤੇ ਹੁਣ ਤੱਕ ਰਿਕਾਰਡ?
ਗਾਣੇ ਹੁੰਦਲ ਸਾਹਿਬ ਮੇਰੇ ਤਕਰੀਬਨ 20-25 ਤੋਂ ਉੱਤੇ ਹੀ ਆ ਗਾਣੇ ਮੇਰੇ।
ਹੋ ਗਏ ਆ।
ਮਤਲਬ ਧਾਰਮਿਕ ਗਾਣੇ ਵੀ ਆ, ਜੀ, ਤੇ ਮਾਤਾ ਦੀਆਂ ਭੇਟਾਂ ਵੀ ਆ ਜਿਹਦੇ ਵਿੱਚ, ਜੀ, ਜੀ। ਤੇ ਸੱਭਿਆਚਾਰਕ ਗਾਣੇ ਮੇਲਿਆਂ ਦੇ ਵਿੱਚ ਲੱਗਣ ਵਾਲੇ, ਸਾਡੇ ਪਰਿਵਾਰਕ ਗਾਣੇ ਜਿਹੜੇ, ਵੀ ਸਾਡੇ ਸਾਰੇ ਪਸੰਦ ਕਰਨ।
ਜੀ, ਬਿਲਕੁਲ,
ਹੁਣ ਵੀ ਡੀਡੀ ਪੰਜਾਬੀ ਤੇ ਜਿੱਦਾਂ ਤੁਸੀਂ ਪਹਿਲਾਂ ਕਹਿ ਤਾ, ਹਾਂਜੀ, ਤੇ ਜਦੋਂ ਗਾਣਾ ਲੱਗਦਾ ਆ ਤੇ ਮਨ ਨੂੰ ਵੀ ਖੁਸ਼ੀ ਹੁੰਦੀ ਜਦੋਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਵੇਖਦੇ ਆ। ਜੀ। ਤੇ ਬਾਹਰੋਂ ਜਦੋਂ ਫੋਨ ਆਉਂਦੇ ਆ ਉਸ ਟਾਈਮ ਤੇ, ਹਾਂਜੀ, ਵੀ ਇਹੋ ਜਿਹੇ ਗਾਣਿਆਂ ਦੀ ਜਿਹੜੀ ਅੱਜ ਲੋੜ ਆ, ਜਿਵੇਂ ਮੇਰਾ ਗਾਣਾ ਇੱਕ ਰਿਟਰਨ ਪੰਜਾਬ ਦਾ ਨਾਂ ਦਿੱਤਾ ਸੀ ਉਹਨੂੰ ਮੈਂ।
ਅੱਛਾ ਜੀ।
ਪੁਰਾਣਾ ਤੇ ਨਵਾਂ ਪੰਜਾਬ। ਹਾਂ। ਮੋੜੀਂ ਬਾਬਾ ਮੋੜੀਂ ਮੇਰੇ ਪਹਿਲਾਂ ਵਾਲੇ ਰੰਗਲੇ ਪੰਜਾਬ।
ਥੋੜ੍ਹਾ ਗਾ ਕੇ ਆਉਣ ਦਿਓ ਸਾਡੇ ਦਰਸ਼ਕਾਂ ਨੂੰ, ਸੁਣਾਓ ਜਰਾ।
ਉਹ ਜਿੱਥੇ ਲੱਗਦੀ ਆ ਤੀਆਂ ਤੇ ਸੀਸੀਆਂ ਵਾਲੇ ਮੇਲੇ, ਉੱਥੇ ਮੌਤ ਵਾਲਾ ਖੇਲ ਅੱਜ ਸ਼ਰੇਆਮ ਖੇਲੇ। ਉਹ ਕਿਹਦੀ ਲੱਗ ਗਈ ਨਜ਼ਰ ਇਸ ਖਿੜੇ ਹੋਏ ਗੁਲਾਬ ਨੂੰ, ਲੱਗ ਗਈ ਨਜ਼ਰ ਇਸ ਖਿੜੇ ਹੋਏ ਗੁਲਾਬ ਨੂੰ, ਮੋੜ ਦੇ ਓ ਬਾਬਾ, ਮੋੜ ਦੇ ਓ ਬਾਬਾ ਮੇਰੇ ਪਹਿਲਾਂ ਵਾਲੇ ਰੰਗਲੇ ਪੰਜਾਬ ਨੂੰ। ਹੋ ਮੋੜੀਂ ਬਾਬਾ, ਮੋੜੀਂ ਬਾਬਾ, ਮੋੜੀਂ ਬਾਬਾ, ਮੋੜੀਂ ਮੇਰੇ ਪਹਿਲਾਂ ਵਾਲੇ ਰੰਗਲੇ ਪੰਜਾਬ ਨੂੰ।
ਇਹਦਾ ਲਾਸਟ ਅੰਤਰਾ ਮੈਂ ਤੁਹਾਨੂੰ ਸੁਣਾ।
ਹਾਂਜੀ।
ਜਿੰਦੇ ਨਾਗੋਕੇ ਦਾ ਗਾਣਾ ਲਿਖਿਆ।
ਠੀਕ ਹੈ ਜੀ।
ਬੜੇ ਵਧੀਆ ਅੰਤਰੇ ਉਹਨਾਂ ਲਿਖੇ ਆ।
ਹਾਂਜੀ।
ਹੋ ਕਰੀਂ ਮਾਲਕਾ ਤੂੰ ਮਿਹਰ, ਫੇਰ ਸਮਾਂ ਉਹੀ ਆਵੇ, ਬੰਨ੍ਹ ਮੰਜੇ ਤੇ ਸਪੀਕਰ ਸਹੋਤਾ ਖਾੜਾ ਲਾਵੇ। ਹੋਵੇ ਖੁਸ਼ੀਆਂ ਦਾ ਵੇਲਾ ਜਾਂ ਪੇ ਫੱਕਰਾਂ ਦਾ ਮੇਲਾ, ਦੋਵੇਂ ਹੱਥ ਬੰਨ੍ਹ ਪਹਿਲਾਂ ਸੱਚੇ ਰੱਬ ਨੂੰ ਧਿਆਵੇ। ਓਏ ਆਖੇ ਨਾਗੋਕੇ ਆਂਹਦਾ, ਜਿੰਦਾ ਰੱਬਾ ਸੁਣ ਫਰਿਆਦ ਨੂੰ, ਮੋੜ ਦੇ ਓ ਬਾਬਾ, ਮੋੜ ਦੇ ਓ ਬਾਬਾ ਮੇਰੇ ਪਹਿਲਾਂ ਵਾਲੇ ਰੰਗਲੇ ਪੰਜਾਬ ਨੂੰ। ਹੋ ਮੋੜੀਂ ਬਾਬਾ, ਮੋੜੀਂ ਬਾਬਾ, ਮੋੜੀਂ ਬਾਬਾ, ਮੋੜੀਂ ਮੇਰੇ ਪਹਿਲਾਂ ਵਾਲੇ ਰੰਗਲੇ ਪੰਜਾਬ ਨੂੰ।
ਜੀ, ਜੀ, ਜੀ। ਸਹੋਤਾ ਸਾਹਿਬ, ਜਿੱਦਾਂ ਹੁਣ ਮੇਲੇ ਚੱਲ ਪਏ ਨੇ ਤੁਸੀਂ ਦੱਸਿਆ।
ਹਾਂਜੀ।
ਤੇ ਮੇਲੇ ਫਿਰ ਇੱਧਰ ਖਾਸ ਕਰਕੇ ਆਪਣੇ ਮਾਝੇ ਦੇ ਵਿੱਚ ਬਹੁਤ ਜ਼ਿਆਦਾ ਹੁੰਦੇ ਆ।
ਹਾਂਜੀ।
ਤੇ ਤੁਸੀਂ ਹੋਰ ਪੰਜਾਬ ਦੇ ਕਿਹੜੇ ਕਿਹੜੇ ਕੋਨਿਆਂ ਜ਼ਿਆਦਾ ਮੇਲਿਆਂ ਤੇ ਜਾਂਦੇ ਜੇ, ਜਾਂ ਤੁਹਾਨੂੰ ਸੱਜਣ ਮਿੱਤਰ ਤੁਹਾਡੇ ਰਿਲੇਸ਼ਨ ਵਾਲੇ ਬੰਦੇ ਜਿਹੜੇ ਉਹ ਬੁਲਾ ਲੈਂਦੇ ਆ, ਉਹ ਕਿਹੜੇ ਕਿਹੜੇ ਏਰੀਏ ਦੇ ਵਿੱਚ ਤੁਸੀਂ ਮੇਲੇ ਲਾਏ ਹੁਣ ਤੱਕ?
ਮੈਂ ਮਾਝਾ ਤੇ ਹੈ ਹੀ ਆ।
ਜੀ।
ਤੇ ਨਾਲ ਨਾਲ ਦੁਆਬੇ ਏਰੀਏ ਦੇ ਵਿੱਚ ਵੀ।
ਜੀ।
ਮਤਲਬ ਆਦਮਪੁਰ, ਭੋਗਪੁਰ ਵਾਲੀ ਸਾਈਡ ਤੇ।
ਜੀ, ਜੀ।
ਤੇ ਦਸੂਹੇ ਤੱਕ।
ਜੀ।
ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਮੇਲੇ, ਹੁਣ ਆਸ ਆ ਅਗਾਂਹ ਵੀ ਇੱਕ ਦੋ ਫੋਨ ਮੈਨੂੰ ਬਠਿੰਡੇ ਵਾਲੀ ਸਾਈਡ ਤੋਂ ਵੀ ਆਏ ਆ।
ਵਾਹ।
ਤੇ ਮਾਲਕ ਨੇ ਕਿਰਪਾ ਕੀਤੀ।
ਠੀਕ ਆ।
ਤੇ ਉਧਰ ਵੀ ਮੈਂ ਨਾ, ਬੜੀ ਇੱਕ ਵਧੀਆ ਗੱਲ ਆ, ਸਾਡੇ ਲਾਗੇ ਸੈਦੋ ਲੇਲ ਪਿੰਡ ਪੈਂਦਾ।
ਹਾਂਜੀ।
ਤੇ 2 ਕੁ ਸਾਲ ਹੋ ਗਏ, ਉਹਨਾਂ ਨੌਜਵਾਨ ਮੁੰਡਿਆਂ ਦੇ ਹੱਥ ਦੇ ਵਿੱਚ ਮਤਲਬ ਪ੍ਰਬੰਧ ਸੀ ਮੇਲੇ ਦਾ।
ਪ੍ਰਬੰਧ ਸੀ। ਅੱਛਾ ਜੀ।
ਮੈਨੂੰ ਸਪੈਸ਼ਲ ਤੌਰ ਤੇ ਉਹਨਾਂ ਨੇ ਫੋਨ ਕੀਤਾ, ਕਹਿੰਦੇ ਜੀ ਸਾਨੂੰ ਨਾ ਸੱਭਿਆਚਾਰਕ ਗਾਣੇ ਵਾਲਾ ਬੰਦਾ ਚਾਹੀਦਾ।
ਅੱਛਾ।
ਤੇ ਕਹਿੰਦੇ, ਮੈਂ ਉੱਥੇ ਇੱਕ ਪਹਿਲਾਂ ਪ੍ਰੋਗਰਾਮ ਲਾਇਆ ਸੀ, ਮੈਂ ਬੜਾ ਖੁਸ਼ ਹੋਇਆ। ਕਹਿੰਦੇ ਵੀ ਤੁਹਾਡੀ ਜਿਹੜੀ ਗਾਇਕੀ ਸਾਨੂੰ ਵਧੀਆ ਲੱਗਦੀ ਆ, ਵੀ ਅਸੀਂ ਪਰਿਵਾਰਕ ਗਾਣੇ ਤੇ। ਮੈਂ ਆਪਣੇ ਤੋਂ ਨਹੀਂ, ਮੈਂ ਉਹ ਟੀਮ ਤੋਂ ਬੜਾ ਖੁਸ਼ ਹੋਇਆ ਵੀ ਅੱਜ ਕੱਲ੍ਹ ਨਵੇਂ ਮੁੰਡੇ ਯੰਗਸਟਰ ਜਿੰਨੇ ਆ ਨਾ, ਉਹ ਜ਼ਿਆਦਾਤਰ ਮਾਰ ਧਾੜ ਵਾਲੇ, ਹਥਿਆਰਾਂ ਵਾਲੇ ਜਾਂ ਇਹੋ ਜਿਹੇ ਗਾਣੇ ਸੁਣ ਕੇ, ਜਾਂ ਡਿਊਟ ਜੋੜੀਆਂ।
ਹਾਂਜੀ। ਬਿਲਕੁਲ, ਬਿਲਕੁਲ। ਹਾਂ।
ਤੇ ਚਲੋ, ਉਹ ਵੀ ਆਪੋ ਆਪਣੀ ਸੋਚ ਆ, ਜਿੱਦਾਂ ਕਿਸੇ ਨੂੰ ਚੰਗਾ ਲੱਗਦਾ, ਸਾਰਾ ਹੀ ਗਾਉਣ ਵਾਲੇ ਵੀ ਵਧੀਆ ਆ, ਤੇ ਸੁਣਨ ਵਾਲੇ ਵੀ ਵਧੀਆ।
ਆਹ, ਸਾਰੇ ਵਧੀਆ ਹਾਂਜੀ। ਜੀ।
ਪਰ ਉਹ ਮੈਨੂੰ ਮੁੰਡਿਆਂ ਨੇ, ਨੌਜਵਾਨ ਪੀੜ੍ਹੀ ਜਿਹੜੀ, ਉਹ ਕਹਿੰਦੇ ਵੀ ਭਾਈ ਤੁਹਾਡਾ ਸਾਨੂੰ ਮੈਟਰ ਵਧੀਆ ਲੱਗਾ।
ਅੱਛਾ।
ਵੀ ਪਰਿਵਾਰਕ ਮੈਟਰ ਚਾਹੀਦਾ ਜਿਹੜਾ ਸਾਡੀ ਕੋਈ ਧੀ ਭੈਣ ਮੇਲੇ ਦੇ ਵਿੱਚੋਂ ਉੱਠ ਕੇ ਨਾ ਜਾਵੇ।
ਉੱਠ ਕੇ ਨਾ ਜਾਵੇ, ਬਿਲਕੁਲ।
ਤੇ ਮੇਰੇ ਮਨ ਨੂੰ ਬੜੀ ਖੁਸ਼ੀ ਹੋਈ, ਕਹਿੰਦੇ ਕੀ ਲਓਗੇ?
ਹਾਂ।
ਮੈਂ ਜੇ ਤੁਸੀਂ ਸੱਭਿਆਚਾਰਕ ਨੂੰ ਪਿਆਰ ਕਰਦੇ ਆ, ਤੁਸੀਂ ਜੋ ਖੁਸ਼ੀ ਨਾਲ ਦੇਣਾ ਮੈਂ ਤਿਆਰ ਆ।
ਹਾਂ। ਹਾਂ, ਮੈਂ ਆ ਜਾਊਂਗਾ।
ਜੇ ਤੁਸੀਂ ਸੱਭਿਆਚਾਰਕ ਦਾ ਕਹਿੰਦੇ ਤੇ ਮੁੱਲ ਤੇ ਆਪਾਂ ਤਾਰ ਹੀ ਨਹੀਂ ਸਕਦੇ ਇਹਨਾਂ ਚੀਜ਼ਾਂ ਦਾ।
ਬਿਲਕੁਲ, ਬਿਲਕੁਲ।
ਚੰਗੀ ਚੀਜ਼ ਦਾ ਕੋਈ ਮੁੱਲ ਨਹੀਂ ਹੁੰਦਾ।
ਹਾਂਜੀ।
ਤੇ ਮੈਂ ਕਿਹਾ ਜੋ ਤੁਹਾਡੀ ਖੁਸ਼ੀ ਆ, ਤੁਸੀਂ ਮੈਨੂੰ ਇੰਨਾ ਬੜਾ ਵੀ ਤੁਸੀਂ ਮੈਨੂੰ ਪਿਆਰ ਕੀਤਾ।
ਹਾਂ, ਵੀ ਤੁਸੀਂ ਚੱਜ ਦੀਆਂ ਗੱਲਾਂ ਸੁਣਨ ਨੂੰ ਮੈਨੂੰ ਬਿਲਕੁਲ, ਬਿਲਕੁਲ।
ਚੰਗੀਆਂ ਗੱਲਾਂ ਤੁਸੀਂ ਸੁਣਨ ਵਾਲੇ ਸਰੋਤੇ ਹੋ, ਅਗਾਂਹ ਤੁਸੀਂ ਅਗਲੇ ਸਮਾਜ ਨੂੰ ਸਾਂਭਣਾ, ਤੁਸੀਂ ਨੌਜਵਾਨ ਮੁੰਡੇ ਆ।
ਬਿਲਕੁਲ।
ਤੇ ਬੜੀ ਖੁਸ਼ੀ ਹੁੰਦੀ ਆ ਜਦੋਂ ਮਤਲਬ ਸਰੋਤੇ ਸੁਣਦੇ ਆ।
ਜੀ, ਜੀ, ਜੀ। ਠੀਕ ਹੈ ਜੀ। ਇਹ ਤੁਹਾਡਾ ਨਾਲ ਮੈਨੂੰ ਪਤਾ ਲੱਗਾ ਵੀ ਗੱਲ ਅਦਾਕਾਰੀ ਦੀ ਵੀ ਆ ਤੁਹਾਡੇ ਅੰਦਰ।
ਚਿਣਗ, ਉਹ ਜਿਹੜੀ ਆ ਉਹ ਵੀ ਤੁਸੀਂ ਕੋਈ ਕੀਤਾ ਕੰਮ ਕਿਸੇ ਨਾਟਕ 'ਚ, ਕਿਸੇ ਫਿਲਮ 'ਚ ਕੋਈ ਚਾਂਸ ਇੱਦਾਂ ਦਾ, ਜਾਂ ਟੈਲੀ ਫਿਲਮ 'ਚ, ਜਾਂ ਗੀਤਾਂ ਆਪਣਿਆਂ ਦੇ ਵਿੱਚ ਤੁਸੀਂ ਆਪ ਮਾਡਲਿੰਗ ਕੀਤੀ ਹੋਵੇ, ਉਹ ਥੋੜ੍ਹਾ ਜਿਹਾ ਦੱਸੋ।
ਹਾਂਜੀ, ਬੜੀ ਵਧੀਆ ਗੱਲ ਤੁਸੀਂ ਕੀਤੀ, ਸ਼ਾਇਦ ਤੁਸੀਂ ਵੇਖਿਆ ਹੋਵੇਗਾ ਕੁਛ ਨਾ ਕੁਛ।
ਹਾਂਜੀ।
ਇਹ ਮਤਲਬ ਜਿਹੜੀ ਤਕਰੀਬਨ ਮੈਂ ਹਿਸਾਬ ਲਾਉਣਾ ਵੀ ਜਿਹੜੇ ਐਕਟਰ ਬਣਨਾ ਤੇ ਬੜਾ ਔਖਾ।
ਬਿਲਕੁਲ।
ਕਿਉਂ ਆਪਾਂ ਕਹਿਣਾ ਸੌਖਾ, ਤੇ ਤਕਰੀਬਨ ਮੈਂ ਫੌਜੀ ਬੰਦੇ ਨੂੰ ਸਾਰਿਆਂ ਨੂੰ ਕਹਿਣਾ ਵੀ ਜਿਹੜੇ ਸਾਡੀਆਂ ਜਿੱਦਾਂ ਟ੍ਰੇਨਿੰਗਾਂ ਚੱਲਦੀਆਂ ਨਾ, ਐਕਸਰਸਾਈਜ਼ਾਂ ਚੱਲਦੀਆਂ, ਉਹ ਐਕਟਰ ਤੋਂ ਘੱਟ ਨਹੀਂ ਹੁੰਦੀਆਂ।
ਹਾਂਜੀ। ਬਿਲਕੁਲ, ਹਾਂ।
ਅਸਲ ਉਹ ਓਰੀਜਨਲ ਜਿਹੜੇ ਹੀਰੋ ਆ, ਮੈਂ ਮੰਨਦਾ ਵਾਂ ਅੱਜ ਵੀ ਜਿਹੜੇ ਡਿਊਟੀ ਕਰ ਰਹੇ ਆ, ਜਿਹੜੇ ਆਰਮੀ ਦੇ ਵਿੱਚ ਜਿਹੜੇ ਕੋਈ ਵੀ ਸਕੀਮਾਂ ਸਾਡੀਆਂ ਐਕਸਰਸਾਈਜ਼ਾਂ ਚੱਲਦੀਆਂ, ਉਹ ਫਿਲਮ ਤੋਂ ਵੱਧ ਕੇ ਹੁੰਦੀਆਂ। ਉਹ ਚੀਜ਼ ਨੂੰ ਬਿਲਕੁਲ ਹੂਬਹੂ ਪੇਸ਼ ਕਰਨਾ, ਲੜਾਈ ਕਿੱਦਾਂ ਹੁੰਦੀ ਆ, ਤੇ ਆਪਣੇ ਬੰਦਿਆਂ ਨੂੰ ਇੱਕ ਬੰਨੇ ਦੁਸ਼ਮਣ ਬਣਾਉਣੇ, ਇੱਕ ਬੰਨੇ ਮਤਲਬ ਆਪਾਂ ਵੱਧ ਚੜ੍ਹ ਕੇ ਸਾਰਾ ਕੁਝ ਕਰਨਾ, ਉਹ ਪੂਰੀ ਮਤਲਬ ਇੱਕ ਆਪਣੇ ਆਪ ਨੂੰ ਦੁਸ਼ਮਣ ਦੀ ਨਿਗਾਹ ਨਾਲ ਵੀ ਵੇਖਣਾ ਪੈਂਦਾ।
ਹਾਂ। ਵੱਧ ਚੜ੍ਹ ਕੇ ਜਾਣਾ, ਪੈਣਾ ਉਹਨਾਂ ਨੂੰ। ਜੀ, ਜੀ।
ਤੇ ਜਿਹੜੀ ਇਹ ਫਿਲਮ ਦੇ ਵਿੱਚ ਜਦੋਂ ਮੇਰਾ ਮੇਲ ਸਤਨਾਮ ਸਿੰਘ ਮੋਦਲ ਜੀ ਆ, ਕਾਫੀ ਫਿਲਮਾਂ 'ਚ ਉਹਨਾਂ ਨੇ ਕੰਮ ਕੀਤਾ।
ਅੱਛਾ ਜੀ।
ਉਹ ਦਲਬੀਰ ਸਿੰਘ ਭਰੋਵਾਲ ਦੇ ਸਟੂਡੀਓ ਸਾਡੀ ਮੁਲਾਕਾਤ ਹੋਈ।
ਅੱਛਾ ਜੀ।
ਤੇ ਉਹ ਇੱਦਾਂ ਗੱਲ ਚੱਲਦਾ ਜਾਂ ਉਹਨਾਂ ਤੋਂ ਪਹਿਲਾਂ ਇਹ ਸ਼ਾਰਟ ਫਿਲਮਾਂ ਕੁਛ ਮੈਂ ਹਰਮੇਸ਼ ਕੌਰ ਜੋਧੇ ਮੈਡਮ ਆ, ਤੁਸੀਂ ਵਾਕਬ ਹੋ ਉਹਨਾਂ ਤੋਂ।
ਹਾਂਜੀ। ਜੀ, ਜੀ, ਜੀ।
ਉਹ ਨਸ਼ਿਆਂ ਦੇ ਪ੍ਰਤੀ ਉਹਨਾਂ ਨੇ ਕਾਫੀ ਫਿਲਮਾਂ ਸ਼ਾਰਟ ਕੀਤੀਆਂ।
ਹਾਂਜੀ।
ਤੇ ਉਹਨਾਂ ਦੇ ਨਾਲ ਮੈਨੂੰ ਕਰਨ ਦਾ ਫਿਲਮਾਂ ਜਿਹੜਾ ਮੌਕਾ ਮਿਲਿਆ।
ਜੀ।
ਤੇ ਉਹ ਇੱਕ ਫਿਲਮ ਸਾਡੀ ਡੀਡੀ ਪੰਜਾਬੀ ਤੇ ਕਾਫੀ ਵਾਰੀ ਚੱਲੀ। ਉਹ ਕੋਈ +1 ਜਾਂ +2 ਦਾ ਲੈਸਨ ਦੇ ਵਿੱਚੋਂ ਫਿਲਮ ਜਿਹੜੀ ਆ ਮਤਲਬ ਨਸ਼ਿਆਂ ਦੇ ਉੱਤੇ ਜਿਹੜੀ ਕੀਤੀ ਗਈ। ਉਹ ਕਾਫੀ ਪਾਰਟੀਆਂ ਟੀਮਾਂ ਨੇ ਹੋਰ ਵੀ ਬਣਾ ਕੇ ਭੇਜੀਆਂ, ਸਾਡੀ ਟੀਮ ਜਿਹੜੀ ਉਹ ਸਿਲੈਕਟ ਹੋ ਗਈ।
ਅੱਛਾ।
ਸਾਡੀ ਫਿਲਮ ਡੀਡੀ ਪੰਜਾਬੀ ਤੇ ਚੱਲੀ। ਤੇ ਉਹਦੇ ਬਾਅਦ ਚ ਸਤਨਾਮ ਸਿੰਘ ਮੂਧਲ ਨਾਲ ਮੇਰਾ ਰਿਲੇਸ਼ਨ ਬਣੇ।
ਹਾਂ।
ਨੁੱਕੜ ਨਾਟਕਾਂ ਦੇ ਵਿੱਚ ਮੈਂ ਜਸਬੀਰ ਸਿੰਘ ਚੰਗਿਆੜਾ, ਵਧੀਆ ਐਕਟਰ ਨੇ, ਜਿਹੜੇ ਵੱਡੀਆਂ ਫਿਲਮਾਂ ਜਾਂ ਗਿੱਪੀ ਭਾਜੀ ਹੋਣੀਂ ਦੀਆਂ ਫਿਲਮਾਂ ਜਿਹੜੀਆਂ, ਦਲਜੀਤ ਹੋਣਾਂ ਦੀਆਂ ਫਿਲਮਾਂ, ਉਹਨਾਂ ਦੇ ਨਾਲ ਜਿਹੜਾ ਤਾਲਮੇਲ ਮੇਰਾ ਬਣਿਆ, ਉਹਨਾਂ ਨੇ ਮੇਰਾ ਇੱਕ ਹਾਲੀਵੁੱਡ ਦੀ ਫਿਲਮ ਦੇ ਵਿੱਚ ਮੈਨੂੰ ਐਂਟਰੀ ਪਵਾਈ, ਜਿਹੜੀ ਮਨੀਕਰਨ ਸਾਹਿਬ ਜਿਨ੍ਹਾਂ ਦੀ ਸ਼ੂਟਿੰਗ ਹੋਈ।
ਜੀ। ਅੱਛਾ ਜੀ।
ਤੇ ਸਪੈਨਿਸ਼ ਫਿਲਮ ਸੀ ਉਹ।
ਅੱਛਾ ਜੀ।
ਤੇ ਉਹਦੇ ਵਿੱਚ ਵੀ ਐਂਟਰੀ ਉਹਨਾਂ ਨੇ ਦਵਾਈ ਮੈਨੂੰ।
ਠੀਕ ਆ।
ਉਹ ਤੋਂ ਇਲਾਵਾ ਫਿਰੋਜ਼ਪੁਰ, ਫਰੀਦਕੋਟ, ਕੋਟਕਪੂਰਾ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਏਡਸ ਦੇ ਉੱਤੇ ਅਸੀਂ ਜਿਹੜੇ ਨਾਟਕ ਜਿਹੜੇ ਕਮ ਸੇ ਕਮ 15 ਨਾਟਕ ਜਿਹੜੇ ਅਸੀਂ ਕਰਕੇ ਆਏ ਉੱਥੇ।
ਅੱਛਾ, ਅੱਛਾ। ਇਹ ਤੁਹਾਡੀ ਸਰਕਾਰੀ ਤੌਰ ਤੇ।
ਸਰਕਾਰੀ ਤੌਰ ਤੇ। ਉਹ
ਇਸ ਟੀਮ ਦੇ ਵਿੱਚ ਤੁਹਾਡੀ ਗੱਲ ਵਿੱਚ ਆ ਮੂਧਲ ਸਾਹਿਬ ਤੁਹਾਡੇ ਨਾਲ ਹੁੰਦੇ ਜਾਂ ਹੋਰ ਕਿਹੜੇ ਕਿਹੜੇ ਮੈਂਬਰ ਆ?
ਮੇਰੇ ਨਾਲ ਜਿਹੜੇ ਅਸੀਂ ਫਿਰੋਜ਼ਪੁਰ ਗਏ ਆ, ਉਹਦੇ ਚ ਅਸੀਂ ਤਿੰਨ ਹੀ ਟੀਮ ਦੇ ਮੈਂਬਰ ਸੀ। ਇੱਕ ਸੀ ਜਸਬੀਰ ਸਿੰਘ ਚੰਗਿਆੜਾ।
ਅੱਛਾ ਜੀ।
ਜਸਬੀਰ ਸਿੰਘ ਚੰਗਿਆੜਾ ਤੇ ਸੁੱਚਾ ਸਿੰਘ ਜੀ ਗਹਿਰੀ ਮੰਡੀ।
ਅੱਛਾ ਜੀ।
ਅਸੀਂ ਤਿੰਨਾਂ ਜਣਿਆਂ ਨੇ, ਮਤਲਬ ਉਹ ਟੀਮ ਤਿੰਨਾਂ ਜਣਿਆਂ ਦੀ ਸੀ।
ਠੀਕ ਆ।
ਤੇ ਬਾਕੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਜਿੱਦਾਂ ਕੀਤੇ ਆ, ਉਹ ਮੇਰੀ ਮਾਟੀ ਮੇਰਾ ਦੇਸ਼, ਦੇਸ਼ ਭਗਤੀ ਦੇ ਨਾਟਕ।
ਅੱਛਾ ਜੀ।
ਉਹਦੇ ਵੱਖ-ਵੱਖ ਕਾਫੀ ਐਕਟਰ ਜਿਹੜੇ ਕਾਫੀ ਮਸ਼ਹੂਰ ਨੇ। ਪਾਇਲਟ ਸਾਹਿਬ ਹੈ ਜਸਪਾਲ ਸਿੰਘ ਪਾਇਲਟ ਜੀ ਅੰਮ੍ਰਿਤਸਰ ਤੋਂ।
ਅੱਛਾ ਜੀ।
ਤੇ ਸੰਦੀਪ ਬੱਲ ਕੁੜੀ।
ਹਾਂਜੀ।
ਨਾਲ ਉਹ ਮੈਡਮ ਸਾਡੇ ਨਾਲ।
ਹਾਂਜੀ, ਹਾਂਜੀ।
ਤੇ ਹੋਰ ਵੀ ਮਤਲਬ ਉੱਘੇ ਜਿਹੜੇ, ਕਈਆਂ ਦੇ ਮੈਂ ਨਾਂ ਨਹੀਂ ਜਾਣਦਾ, ਕਾਫੀ ਐਕਟਰ ਜਿਹੜੇ ਜਿਨ੍ਹਾਂ ਦੇ ਨਾਲ ਕੰਮ ਕਰਦਾ। ਹੁਣ ਪਿੱਛੇ ਜਿਹੇ ਹਾਲ ਹੀ ਵਿੱਚ ਜਿਹੜੇ ਪਿਛਲੇ ਮਹੀਨੇ ਹੀ ਬੈਕਅਪ ਫਿਲਮ ਲੱਗੀ ਸੀ। ਅੱਛਾ। ਉਹਨਾਂ ਦੇ ਡਾਇਰੈਕਟਰ ਮਿੰਟੂ ਭਾਜੀ। ਠੀਕ ਆ। ਤੇ ਮੈਡਮ ਮਨਦੀਪ ਘਈ ਜੀ। ਹਾਂਜੀ। ਉਹਨਾਂ ਦੀ ਫਿਲਮ ਬੈਕਅਪ ਆਪਣੇ ਅੰਮ੍ਰਿਤਸਰ ਵੱਡੇ ਸਿਨੇਮਿਆਂ ਦੇ ਉੱਤੇ ਚੱਲੀ ਆ।
ਹਾਂਜੀ, ਹਾਂਜੀ।
ਤੇ ਉਹਨਾਂ ਦੇ ਨਾਲ ਵੀ ਹੁਣ ਮੈਂ ਨਸ਼ਿਆਂ ਦੇ ਉੱਤੇ ਨਾਟਕ ਜਿਹੜੇ ਦੋ ਨਾਟਕ ਕੀਤੇ ਨੇ, ਇੱਕ ਮਦਨ ਲਾਲ ਢੀਂਗਰਾ।
ਅੱਛਾ ਜੀ।
ਉਹ ਯੂਨੀਵਰਸਿਟੀ ਦੇ ਵਿੱਚ ਆਪਣੇ ਦਇਆਨੰਦ, ਸ਼ਾਇਦ ਦਇਆਨੰਦ ਹੀ ਨਾਂ, ITI।
ਅੱਛਾ ਜੀ।
ਉਹਦੇ ਵਿੱਚ ਅੰਮ੍ਰਿਤਸਰ ਕੀਤਾ ਜੀ।
ITI।
ਤੇ ਆਪਣੇ ਅੰਮ੍ਰਿਤਸਰ ਦੇ ਵਿੱਚ ਕਾਫੀ, ਇੱਕ ਬਾਰਡਰ ਦੇ ਉੱਤੇ ਅਸੀਂ ਕਰਕੇ ਆਏ, BSF ਨੇ ਕਰਾਇਆ ਸੀਗਾ।
ਠੀਕ ਆ।
ਨਸ਼ਿਆਂ ਦੇ ਉੱਤੇ ਨਾਟਕ ਤੀਸਰੀ ਜੰਗ।
ਠੀਕ, ਠੀਕ।
ਉਹ ਸ਼ਾਇਦ YouTube ਦੇ ਉੱਤੇ ਵੀ ਨਾਟਕ ਪਿਆ ਉਹ।
ਠੀਕ ਆ।
ਤੇ ਭਾਈ ਗੁਰਇਕਬਾਲ ਸਿੰਘ ਹੋਣੀਂ, ਉਹਨਾਂ ਨੇ ਸਾਹਮਣੇ ਬਹਿ ਕੇ ਵੇਖਿਆ, ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ।
ਵਾਹ।
ਤੇ ਬਾਬਾ ਦੀਪ ਸਿੰਘ ਜੀ ਟਰੱਸਟ ਵੱਲੋਂ ਜਿਹੜਾ ਉਪਰਾਲਾ ਕੀਤਾ ਵੀ ਨਸ਼ਿਆਂ ਦੇ ਵਿਰੁੱਧ ਜਿਹੜਾ ਉਹਨਾਂ ਨੇ ਮੁਹਿੰਮ ਜਿਹੜੀ ਛੇੜੀ ਆ, ਪ੍ਰੇਰਿਤ ਕਰਦੇ ਆ ਜਵਾਨਾਂ ਨੂੰ।
ਜੀ, ਜੀ, ਜੀ।
ਤੇ ਉਹ ਵਿੱਚ ਜ਼ਿਕਰ ਕੀਤਾ ਆਪਾਂ ਨਾਟਕ ਦੇ ਉੱਤੇ ਵੀ।
ਬਹੁਤ ਵਧੀਆ ਗੱਲ ਆ। ਸੋ ਗਾਇਕੀ ਦੇ ਨਾਲ ਨਾਲ, ਗੀਤਕਾਰੀ ਦੇ ਨਾਲ ਨਾਲ ਅਦਾਕਾਰੀ ਵੀ ਤੁਹਾਡੇ ਦੇ ਵਿੱਚ ਪ੍ਰਮਾਤਮਾ ਨੇ ਉਹ ਜਿਹੜੀ ਦੇਣ ਵੀ ਦਿੱਤੀ ਤੁਹਾਨੂੰ। ਤੇ ਗੀਤ ਕੋਈ ਸਾਡੇ ਦਰਸ਼ਕਾਂ ਦੀ ਨਜ਼ਰ ਕਰੋ ਹੋਰ ਇੱਕ ਅੱਧਾ।
ਗੀਤ ਮੈਂ ਜਿਵੇਂ ਤੁਹਾਨੂੰ ਦੱਸ ਕੇ ਹਟਿਆ ਨਸ਼ਿਆਂ ਦੇ ਉੱਤੇ, ਤੇ ਉਹ ਸਾਡੇ, ਮੈਂ ਤਕਰੀਬਨ ਯਾਦ ਕਰਦਾ ਉਹਨਾਂ ਨੂੰ, ਸਾਡੇ ਸੱਜਣ ਹੀ, ਤੁਹਾਡੇ ਵੀ ਗੂੜ੍ਹੇ ਸੱਜਣ ਸੀਗੇ, ਬਿੱਕਰ ਧੰਮੋਵਾਲ ਜੀ।
ਹਾਂਜੀ, ਹਾਂ।
ਤੇ ਬਹੁਤ ਵਧੀਆ ਸਿੰਗਰ ਤੇ ਬੜੇ ਵਧੀਆ ਉਹ ਗੀਤਕਾਰ ਸੀਗੇ।
ਬਿਲਕੁਲ, ਬਿਲਕੁਲ।
ਤੇ ਉਹਨਾਂ ਦੇ ਮੇਰੇ ਕੋਲ ਕੁਝ ਗਾਣੇ ਪਏ ਵੀ ਨੇ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਰਿਕਾਰਡ ਕਰੂੰਗਾ। ਹਾਂ। ਤੇ ਉਹ ਉਹਨਾਂ ਦੀਆਂ ਗੱਲਾਂ ਸਾਨੂੰ ਯਾਦ ਆ, ਉਹਨਾਂ ਇੱਕ ਗਾਣਾ ਮੈਨੂੰ ਆਪ ਕਹਿ ਕੇ ਦਿੱਤਾ ਵੀ ਮਤਲਬ ਸਹੋਤਾ ਸਾਹਿਬ ਤੁਹਾਡੇ ਗਾਉਣ ਵਾਲਾ ਗਾਣਾ।
ਠੀਕ ਆ।
ਬਾਪੂ ਦੀਆਂ ਬਾਤਾਂ।
ਹਾਂਜੀ।
ਜਿਹਦੇ ਸਾਡੇ ਪੁਰਾਣੇ ਬਜ਼ੁਰਗ ਜਿੱਦਾਂ ਸਾਨੂੰ ਆਉਣ ਵਾਲੇ ਸਮੇਂ ਬਾਰੇ ਪਹਿਲਾਂ ਦੱਸਦੇ ਸੀ, ਤੇ ਉਹ ਗੱਲਾਂ ਵਿੱਚ ਕੀਤੀਆਂ, DD Punjabi ਤੇ ਦੋ ਤਿੰਨ ਵਾਰ ਗਾਣਾ ਚੱਲਿਆ।
ਜੀ।
ਤੇ ਬੜੇ ਫੋਨ ਕਾਲ ਮੈਨੂੰ ਆਏ, ਲੋਕਾਂ ਨੇ ਪਸੰਦ ਕੀਤਾ।
ਠੀਕ ਆ।
ਉਹ ਗਾਣਾ ਜਿਹੜਾ ਬਾਪੂ ਦੀਆਂ ਬਾਤਾਂ ਆਪਣੇ ਸਰੋਤਿਆਂ ਦੇ ਕਚਹਿਰੀ ਦੇ ਵਿੱਚ ਹਾਜ਼ਰ ਪੇਸ਼ ਕਰਦਾ।
ਕਰੋ ਜੀ।
ਇੱਕ ਦਿਨ ਨੂੰ ਸੁਣ ਪੁੱਤਰਾ, ਧਰਤੀ ਥਾਂ ਥਾਂ ਵਿੰਨ੍ਹੀ ਜਾਣੀ, ਚੋਰ ਉਚੱਕੇ ਚੌਧਰੀ ਤੇ ਬਣਨੀ ਗੁੰਡੀ ਰੰਨ ਪਟਰਾਣੀ। ਤਕੜੇ ਨਾਲ ਵਰਤਣਗੇ ਤੇ ਮਿਲਣਾ ਨਹੀਂ ਗਰੀਬ ਨੂੰ ਸਾਕਾ। ਅੱਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ, ਅੱਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ।
ਵਾਹ।
ਬਾਪੂ ਜੀ ਕਹਿੰਦੇ ਸੀ, ਮੰਗਣੇ ਸਾਕ ਕੁਆਰੀਆਂ ਧੀਆਂ, ਨਿੱਤ ਭਾਂਡੇ ਖੜਕਣਗੇ, ਨਾ ਇਕੱਠਿਆਂ ਰਲ ਕੇ ਬਹਿਣਾ ਜੀਆਂ। ਨਿੱਤ ਭਾਂਡੇ ਖੜਕਣਗੇ, ਨਾ ਇਕੱਠਿਆਂ ਰਲ ਕੇ ਬਹਿਣਾ ਜੀਆਂ। ਮਾਪਿਆਂ ਦੀ ਇੱਜ਼ਤ ਨੂੰ ਰੋਲਣਾ ਗਲੀਆਂ ਵਿੱਚ ਜਵਾਕਾਂ। ਅੱਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ। ਹੋ ਪੁੱਤ ਵੈਲੀ ਹੋ ਜਾਣੇ, ਐਸੀ ਨਸ਼ਿਆਂ ਦੀ ਲਤ ਲੱਗਣੀ। ਜਿਸ ਮਾਂ ਨੇ ਜਨਮ ਦਿੱਤਾ, ਠੇਡੇ ਖਾ ਖਾ ਕੰਧਾਂ ਵਿੱਚ ਵੱਜਣੀ। ਜਿਸ ਮਾਂ ਨੇ ਜਨਮ ਦਿੱਤਾ, ਠੇਡੇ ਖਾ ਖਾ ਕੰਧਾਂ ਵਿੱਚ ਵੱਜਣੀ। ਫਿਰ ਬੁੱਢੇ ਬਾਪੂ ਨੇ ਭੁੱਖੇ ਰੁਲ ਜਾਣਾ ਵਿੱਚ ਖਾਕਾਂ। ਅੱਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ।
ਹੋ ਮਰ ਜਾਣਿਆ ਬਿਕਰਾ ਵੇ, ਸੱਚ ਲਈ ਕਲਮ ਕਿਸੇ ਦੀ ਉੱਠਣੀ, ਕੱਪੜੇ ਤਨ ਤੇ ਰਹਿਣੇ ਨਹੀਂ, ਐਸੀ ਕੁੜੀਆਂ ਨੇ ਅੱਤ ਚੁੱਕਣੀ। ਕੱਪੜੇ ਤਨ ਤੇ ਰਹਿਣੇ ਨਹੀਂ, ਐਸੀ ਕੁੜੀਆਂ ਨੇ ਅੱਤ ਚੁੱਕਣੀ। ਤਿੰਮੋ ਵਾਲੀਆ ਪੜ੍ਹ ਬਾਣੀ, ਇੱਕੋ ਗੱਲ ਸਿਰੇ ਦੀ ਆਖਾਂ, ਅੱਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ।
ਵਾਹ,
ਅੱਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ।
ਬਿਲਕੁਲ, ਇਹ ਬੜੀਆਂ ਸੱਚੀਆਂ ਗੱਲਾਂ। ਬਿੱਕਰ ਸਾਡੇ ਮਿੱਤਰ ਸੀਗੇ, ਬਿੱਕਰ ਤਿੰਮੋਵਾਲ। ਦੋਸਤੋ, ਤੁਹਾਨੂੰ ਪਤਾ ਪਿਛਲੇ ਸਮੇਂ ਦੇ ਦੌਰਾਨ ਉਹ ਪਰਮਾਤਮਾ ਨੂੰ ਪਿਆਰੇ ਹੋ ਗਏ। ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਸ਼ਾਂਤੀ ਬਖਸ਼ੇ ਜੀ।
ਸੋ ਉਹਨਾਂ ਦੀਆਂ ਲਿਖੀਆਂ ਰਚਨਾਵਾਂ ਫੌਜੀ ਸਾਹਿਬ ਦੇ ਕੋਲ ਕਈ ਹੋਰ ਵੀ ਨੇ। ਇਹ ਗੀਤ ਫੌਜੀ ਸਾਹਿਬ ਨੇ ਰਿਕਾਰਡ ਕਰਾਇਆ, ਸਹੋਤਾ ਸਾਹਿਬ ਨੇ, ਤੇ ਇਹ ਬੜਾ ਪਿਆਰ ਮਿਲਿਆ ਸਰੋਤਿਆਂ ਦਾ, ਦਰਸ਼ਕਾਂ ਦਾ। ਤੇ ਆਉਣ ਵਾਲੇ ਸਮੇਂ 'ਚ ਹੋਰ ਕਿਹੜੇ ਕਿਹੜੇ ਗੀਤ ਕਰ ਰਹੇ ਹੋ ਛੇਤੀ ਇੱਦਾਂ ਦੇ?
ਬਹੁਤ ਇਸੇ ਤਰੀਕੇ ਦੇ ਗਾਣੇ ਆ ਜੀ। ਆਪਣਾ ਬੂਟਾ ਗੁਲਾਮੀ ਵਾਲਾ ਜੀ, ਉਹਨਾਂ ਦਾ ਲਿਖਿਆ ਗਾਣਾ ਇੱਕ ਮੈਂ ਬਹੁਤ ਜਲਦੀ ਆ ਰਿਹਾ।
ਹਾਂਜੀ, ਵਧੀਆ ਲਿਖ। ਜੀ।
ਤੇ ਕੁਲਵੰਤ ਰਾਏ ਜੀ ਆ, ਉਹਨਾਂ ਦਾ ਗਾਣਾ ਆ ਰਿਹਾ ਪੁੱਤ ਸਰਦਾਰਾਂ ਦੇ, ਬਹੁਤ ਵਧੀਆ ਜਿਹੜਾ ਸੱਭਿਆਚਾਰਕ ਗਾਣਾ ਆ।
ਹਾਂਜੀ। ਜੀ। ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਗਾਣੇ ਜਿਹੜੇ ਸੱਭਿਆਚਾਰਕ ਜਿਹੜੇ ਗਾਣੇ ਆ, ਜਿਹੜੇ ਮੈਂ ਕੋਸ਼ਿਸ਼ ਕਰਾਂਗਾ ਵੀ ਮਤਲਬ ਇਦਾਂ ਦਾ ਹੀ ਗਾਵਾਂ ਤੇ ਇਦਾਂ ਦੇ ਸਰੋਤੇ ਸੁਣਦੇ ਰਹਿਣ।
ਜੀ।
ਤੇ ਮੈਨੂੰ ਹੁੰਗਾਰਾ ਜਿੱਦਾਂ ਜਿੱਦਾਂ ਮਿਲਦਾ ਰਿਹਾ, ਮੈਂ ਅੱਗੇ ਵੱਧ ਤੋਂ ਵੱਧ ਇਹੋ ਜਿਹੇ ਗਾਣੇ ਹੋਰ ਕਰਦਾ ਰਵਾਂਗਾ।
ਵੈਸੇ ਤੁਸੀਂ ਨਾਂ ਲੈ ਦਿੱਤੇ ਇਸ ਖੇਤਰ ਦੇ ਵਿੱਚ, ਜਿਨ੍ਹਾਂ ਮਿੱਤਰਾਂ ਨੇ ਤੁਹਾਨੂੰ ਹੁਣ ਤੱਕ ਮਦਦ ਕੀਤੀ, ਹੈਲਪ ਕੀਤੀ, ਕੋਈ ਖਾਸ ਨਾਂ ਲੈਣੇ ਚਾਹੁੰਦੇ ਹੋ ਜਿਹੜੇ ਅੱਜ ਤੱਕ ਤੁਹਾਡੇ ਨਾਲ ਨੇ ਇਸ ਖੇਤਰ ਦੇ ਵਿੱਚ, ਤੁਹਾਡੇ ਸਿਰ ਤੇ ਹੱਥ ਰੱਖ ਕੇ ਤੁਹਾਨੂੰ ਅੱਗੇ ਤੋਰ ਰਹੇ ਆ?
ਬਿਲਕੁਲ ਬਿਲਕੁਲ ਜੀ।
ਹਾਂਜੀ।
ਜਿਹੜੇ ਸਭ ਤੋਂ ਤੇ ਜਦੋਂ ਦਾ ਮੈਂ ਪੈਨਸ਼ਨ ਆਇਆ ਤੇ ਸਾਡੇ ਜਾਣੇ ਪਛਾਣੇ ਜਿਹੜੇ ਮੇਲਿਆਂ ਦੇ ਬਾਦਸ਼ਾਹ ਤੇ ਦਿਲਾਂ ਦੇ ਬਾਦਸ਼ਾਹ ਤੇ ਗਾਇਕੀ ਦੇ ਪਹਿਲਵਾਨ ਮੈਂ ਕਹੂੰਗਾ ਉਹਨਾਂ ਨੂੰ, ਪੰਜਾਬੀ ਗਾਇਕੀ ਦੇ ਪਹਿਲਵਾਨ।
ਜੀ। ਵਾਹ। ਜੀ ਜੀ ਜੀ। ਹਾਂਜੀ।
ਮੈਂ ਉਹਨਾਂ ਦੇ ਨਾਲ ਮੈਨੂੰ ਕਮ ਸੇ ਕਮ 15 ਸਾਲ ਤੋਂ ਜ਼ਿਆਦਾ ਅਰਸਾ ਮਤਲਬ ਹੋ ਗਿਆ, ਮਤਲਬ ਪਰਿਵਾਰਕ ਸਾਂਝ ਉਹਨਾਂ ਨਾਲ ਮੇਰੀ, ਪਰਿਵਾਰਕ ਸਾਂਝ ਆ ਮੇਰੀ।
ਵਿਚਰਦਿਆਂ ਨੂੰ ਹੋ ਗਿਆ। ਜੀ ਜੀ ਜੀ।
ਤੇ ਮੇਰੇ ਵੱਡੇ ਭਰਾਵਾਂ ਤੌਰ ਤੇ ਵੀ ਤੇ ਉਸਤਾਦਾਂ ਤੌਰ ਤੇ ਵੀ ਮੰਨਦਾ, ਉਹਨਾਂ ਕੋਲ ਕਈ ਚੀਜ਼ਾਂ ਮੈਂ ਸਿੱਖਣ ਨੂੰ ਮੈਨੂੰ ਮਿਲਦੀਆਂ।
ਹਾਂਜੀ।
ਤੇ ਹਮੇਸ਼ਾ ਉਹਨਾਂ ਨੇ ਮੇਰੇ ਬਾਰੇ ਚੰਗਾ ਹੀ ਸੋਚਿਆ। ਦਲਵਿੰਦਰ ਦਿਆਲਪੁਰੀ ਜੀ, ਮੇਲਿਆਂ ਦੇ ਬਾਦਸ਼ਾਹ, ਦਿਲਾਂ ਦੇ ਬਾਦਸ਼ਾਹ ਤੇ ਮੇਲਿਆਂ ਦੇ ਪਹਿਲਵਾਨ।
ਵਾਹ। ਹਾਂਜੀ। ਜੀ ਜੀ ਜੀ, ਬਿਲਕੁਲ।
ਤੇ ਉਹ ਅੱਜ ਗਾਇਕੀ ਦੇ ਪਹਿਲਵਾਨ ਜਿਹੜੇ ਦਲਵਿੰਦਰ ਦਿਆਲਪੁਰੀ ਜੀ, ਤੇ ਉਹ ਮੇਰੇ ਬਹੁਤ ਮਤਲਬ ਕਰੀਬ ਆ। ਮਨਜੀਤ ਪੱਪੂ ਜੀ ਕਰੀਬ ਆ, ਉਹ ਸਾਡੇ ਇਲਾਕੇ ਦੇ ਬਹੁਤ ਹੀ ਵਧੀਆ ਕਲਾਕਾਰ ਆ ਤੇ ਸਾਡੇ ਭਰਾਵਾਂ ਤੌਰ ਤੇ ਵੀ ਆ।
ਹਾਂਜੀ।
ਤੇ ਉਹਨਾਂ ਦੇ ਨਾਲ ਨਾਲ ਮੇਰਾ ਜਿਹੜਾ ਸਾਥ ਫੌਜ ਚੋਂ ਆ ਕੇ ਵੀ ਜਿਹੜਾ ਦਿੱਤਾ ਜਿੰਦਾ ਨਾਗੋਕੇ ਗੀਤਕਾਰ ਨੇ, ਕਾਫੀ ਗੀਤ ਉਹਨਾਂ ਦੇ ਗਾਏ, ਮੇਰਾ ਸਮੇਂ-ਸਮੇਂ ਨਾਲ ਸਾਥ ਦਿੰਦੇ ਰਹੇ।
ਹੂੰ।
ਲਵਲੀ ਨਾਗੋਕੇ ਜਿਹੜੇ ਮਿਊਜ਼ਿਕ ਕਰਦੇ ਨੇ ਅੱਜ ਚੰਡੀਗੜ੍ਹ ਦੇ ਵਿੱਚ, ਉਹ ਸਪੇਡ ਮਿਊਜ਼ਿਕ ਦੇ ਨਾਂ ਤੇ ਜਾਣੇ ਜਾਂਦੇ ਨੇ ਤੇ ਵੱਡੇ ਵੱਡੇ ਸਿੰਗਰਾਂ ਦੇ ਜਿਹੜੇ ਗਾਣੇ ਕਰ ਰਹੇ ਨੇ।
ਜੀ।
ਪਰ ਫਿਰ ਵੀ ਸਾਡਾ ਅੱਜ ਪਿਆਰ ਸਾਡਾ ਇੰਨਾ ਵਾ ਵੀ ਮੈਂ ਇੱਥੋਂ ਚੰਡੀਗੜ੍ਹ ਉਹਨਾਂ ਕੋਲ ਰਿਕਾਰਡਿੰਗ ਕਰਨ ਉਹਨਾਂ ਵਾਸਤੇ ਉਹਨਾਂ ਦੇ ਕੋਲ ਜਾਂਦਾ।
ਜੀ ਜੀ ਜੀ।
ਤੇ ਕਾਫੀ ਵਧੀਆ ਬੰਦੇ ਜਿਹੜੇ, ਤੇ ਪਹਿਲੇ ਨੰਬਰ ਤੇ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤਾ ਵੀ ਤੁਸੀਂ ਮੈਨੂੰ ਟੀਵੀ ਵਾਲੇ ਪਾਸੇ ਤੋਰਨ ਵਾਲੇ ਦਿਲਬਾਗ ਹੁੰਦਲ ਤੁਸੀਂ ਆ।
ਨਹੀਂ, ਵੇਖੋ ਜੀ, ਸਾਡਾ ਵੀ ਕੰਮ ਆਪੋ ਆਪਣਾ ਕੰਮ ਕਰੀ ਜਾਂਦੇ ਆਪਾਂ।
ਤੇ ਪਰ ਇਨਸਾਨ ਉਹੀ ਆ ਜਿਹੜਾ ਕਿਸੇ ਦਾ ਗੁਣ ਜਿਹੜਾ ਯਾਦ ਰੱਖਦਾ।
ਤੇ ਤੁਸੀਂ ਮੇਰੇ ਨਾਲ ਭਰਾਵਾਂ ਤੌਰ ਤੇ ਜਿੱਥੇ ਵੀ ਮਿਲੇ, ਉਹਦੇ ਬਾਅਦ ਚ ਵੀ ਆਪਾਂ ਗਾਣੇ ਤੁਹਾਡੇ ਕੋਲ ਪ੍ਰੋਗਰਾਮਾਂ 'ਚ ਲਵਾਏ ਆ।
ਹਾਂਜੀ, ਹਾਂਜੀ।
ਤੇ ਇੱਕੋ ਹੀ ਗੱਲ ਆਪਣੀ ਹੁੰਦੀ ਵੀ ਮਤਲਬ ਇਹ ਆਪਣਾ ਭਰਾਵਾਂ ਵਾਲਾ ਕੰਮ ਆ, ਕਲਾਕਾਰ ਵਾਲਾ ਕੰਮ ਨਹੀਂ।
ਜੀ, ਜੀ, ਬਿਲਕੁਲ।
ਤੇ ਜਦੋਂ ਗੱਲ ਆ ਜਾਂਦੀ ਵਿੱਚ ਫਿਰ ਵਾਕਿਆ ਹੀ ਭਰਾਵਾਂ ਵਾਲਾ ਹੀ ਕੰਮ ਰਿਹਾ ਆਪਣਾ।
ਜੀ, ਜੀ।
ਤੇ ਕੋਈ ਉਹ ਕਲਾਕਾਰ ਵਾਲਾ ਕੰਮ ਆਪਾਂ ਨਹੀਂ ਰੱਖਿਆ। ਤੇ ਕਾਫੀ ਹੋਰ ਵੀ ਮੇਰੇ ਸੱਜਣ ਮਿੱਤਰ ਜਿਹੜਾ ਮੇਰਾ ਵਧੀਆ ਸਾਥ ਦਿੰਦੇ ਨੇ, ਤੇ ਬੂਟਾ ਗੁਲਾਮੀ ਵਾਲੇ ਦੇ ਹੁਣ ਮੈਂ ਗਾਣੇ ਜਿਹੜੇ ਕਰ ਰਿਹਾ, ਉਹਨਾਂ ਦੇ ਵੀ ਗਾਣੇ ਮੇਰੇ ਕੋਲ ਇੱਕ ਦੋ ਪਹੁੰਚੇ ਜਿਹੜੇ, ਉਹ ਬਹੁਤ ਜਲਦੀ ਜਿਹੜਾ ਮੈਂ ਸਰੋਤਿਆਂ ਦੇ ਜਿਹੜਾ ਰੂਬਰੂ ਕਰੂੰਗਾ।
ਜੀ, ਥੋੜ੍ਹਾ ਜਿਹਾ ਪਰਿਵਾਰ ਬਾਰੇ ਦੱਸ ਦਿਓ, ਫਿਰ ਆਪਾਂ ਪ੍ਰੋਗਰਾਮ ਨੂੰ ਸਮਾਪਤੀ ਵਾਲੇ ਪਾਸੇ ਲੈ ਕੇ ਜਾਂਦੇ ਹਾਂ।
ਅਸੀਂ ਪਰਿਵਾਰ 'ਚ ਹੁੰਦਲ ਸਾਹਿਬ ਮੇਰੇ ਦੋ ਬੇਟੇ ਆ।
ਜੀ।
ਤੇ ਵੱਡਾ ਬੇਟਾ ਮੇਰਾ 3 ਕੁ ਸਾਲ ਹੋ ਗਏ, ਉਹ ਕੈਨੇਡਾ ਏ।
ਅੱਛਾ ਜੀ।
ਤੇ ਪੜ੍ਹਾਈ ਕਰਕੇ ਹੁਣ ਵਰਕ ਪਰਮਿਟ ਤੇ ਆ।
ਜੀ।
ਤੇ ਛੋਟਾ ਬੇਟਾ ਮੇਰਾ ਅਜੇ ਪੜ੍ਹਾਈ ਕਰਕੇ ਹਟਿਆ ਹੀ ਆ।
ਜੀ।
ਤੇ ਉਹ ਵਾਹਿਗੁਰੂ ਦੀ ਕਿਰਪਾ ਨਾਲ ਆਸਤੇ ਆਸਤੇ ਉਹ ਵੀ ਕਿਸੇ ਕਾਰੋਬਾਰ ਤੇ ਜਿਵੇਂ ਮਾਲਕ ਦੀ ਮਰਜ਼ੀ ਹੋਈ।
ਬਿਲਕੁਲ, ਬਿਲਕੁਲ।
ਤੇ ਲੱਗੇਗਾ।
ਚਲੋ ਸ਼ੁਕਰ ਆ। ਸੋ ਸਹੋਤਾ ਸਾਹਿਬ, ਤੁਸੀਂ ਆਪਣੇ ਦਿਲ ਦੀਆਂ ਗੱਲਾਂ ਕੀਤੀਆਂ ਸਾਡੇ Program- Gallan Chon Gallan ਦੇ ਵਿੱਚ ਤੁਸੀਂ ਜੁੜੇ ਸਾਡੇ ਦਰਸ਼ਕਾਂ ਦੇ ਨਾਲ। ਅਸੀਂ ਵੀ ਪਰਮਾਤਮਾ ਅੱਗੇ ਕਾਮਨਾ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਜਿਹੜਾ ਆਪਣਾ ਸ਼ੌਕ ਆ ਉਹਨੂੰ ਪਾਲਦੇ ਰਹੋ। ਤੁਸੀਂ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ, ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ, ਤੁਸੀਂ ਸਾਨੂੰ ਵਕਤ ਦਿੱਤਾ, ਬਹੁਤ ਬਹੁਤ ਮਿਹਰਬਾਨੀ। ਦਰਸ਼ਕੋ, ਜਦ ਤੱਕ ਕਿਸੇ ਹੋਰ ਸ਼ਖਸ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਹਾਂ, ਉਦੋਂ ਤੱਕ ਸਾਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।